ਬੇਟੇ ਦੀ ਮੌਤ ਤੋਂ ਬਾਅਦ ਸਦਮੇ 'ਚ ਗਏ ਇਸ ਅਦਾਕਾਰ ਨੂੰ ਪਈ ਸਿਗਰਟ ਨੋਸ਼ੀ ਦੀ ਆਦਤ। ਇੱਕ ਦਿਨ 'ਚ ਪੀ ਜਾਂਦੇ ਸਨ 60 ਸਿਗਰਟਾਂ। ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। nana Patekar ਸਿਰਫ ਅਦਾਕਾਰੀ ਹੀ ਨਹੀਂ, ਸਗੋਂ ਆਪਣੇ ਸਮਾਜਿਕ ਕੰਮਾਂ ਲਈ ਵੀ ਜਾਣੇ ਜਾਂਦੇ ਨੇ। nana Patekar ਇੱਕ ਮਹਾਨ ਅਦਾਕਾਰ ਹੋਣ ਦੇ ਨਾਲ-ਨਾਲ ਇੱਕ ਸੰਵੇਦਨਸ਼ੀਲ ਵਿਅਕਤੀ ਵੀ ਨੇ। ਅੱਜ ਦੇ ਦੌਰ ਦੇ ਵਿੱਚ ਆਪਣੀ ਸਿਹਤਮੰਦ ਜੀਵਨ ਸ਼ੈਲੀ ਅਤੇ ਸਮਾਜਿਕ ਕੰਮਾਂ ਲਈ ਮਸ਼ਹੂਰ ਹੋਏ nana Patekar ਕਿਸੇ ਸਮੇਂ ਸਿਗਰਟ ਨੋਸ਼ੀ ਦੀ ਆਦਤ ਦੇ ਨਾਲ ਜੂਝ ਰਹੇ ਸਨ। ਅਭਿਨੇਤਾ 1 ਜਨਵਰੀ ਨੂੰ ਅੱਜ ਯਾਨੀ ਕਿ ਆਪਣਾ 74ਵਾਂ ਜਨਮ ਦਿਨ ਮਨਾਉਣਗੇ। ਅਜਿਹੇ 'ਚ ਅਸੀਂ ਤੁਹਾਨੂੰ nana Patekar ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਅਣਸੁਣੀਆਂ ਗੱਲਾਂ ਦੱਸਾਂਗੇ। nana Patekar ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਗਰਟ ਨੋਸ਼ੀ ਦੀ ਲਤ ਨਾਲ ਸੰਘਰਸ਼ ਕੀਤਾ। ਇੱਕ ਸਮਾਂ ਸੀ ਜਦੋਂ ਉਹ ਇੱਕ ਦਿਨ ਦੇ ਵਿੱਚ 60 ਤੋਂ ਵੱਧ ਸਿਗਰਟਾਂ ਪੀਂਦੇ ਸਨ। ਦ ਲੱਲਨ ਟੌਪ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਸਦਮੇ 'ਚ ਸੀ ਅਤੇ ਉਹ ਸਿਗਰਟ ਪੀਣ ਦੇ ਆਦੀ ਹੋ ਗਈ ਸੀ। nana ਨੇ ਕਿਹਾ ਕਿ ਕੁਝ ਸਮੇਂ ਬਾਅਦ ਜਦੋਂ ਉਹਨਾਂ ਨੂੰ ਕਿਸੇ ਖਾਸ ਨੇ ਸਮਝਾਇਆ ਤਾਂ ਉਹਨਾਂ ਨੇ ਇਹ ਆਦਤ ਛੱਡ ਦਿੱਤੀ। nana ਨੇ ਦੱਸਿਆ ਕਿ ਜਦੋਂ ਮੇਰੇ ਬੇਟੇ ਦਾ ਜਨਮ ਹੋਇਆ ਤਾਂ ਮੈਂ ਉਸ ਦਾ ਨਾਮ ਦੁਰਵਾਸਾ ਰੱਖਿਆ ਸੀ। ਉਸ ਦੀ ਇੱਕ ਅੱਖ ਦੇ ਵਿੱਚ ਜਨਮ ਤੋਂ ਹੀ ਸਮੱਸਿਆ ਸੀ ਤੇ ਉਹ ਦੇਖ ਨਹੀਂ ਸੀ ਸਕਦਾ। ਮੈਨੂੰ ਨਫ਼ਰਤ ਹੋਣ ਲੱਗੀ ਕਿ ਲੋਕ ਕੀ ਸੋਚਣਗੇ ਕਿ ਮੇਰਾ ਪੁੱਤ ਕਿਹੋ ਜਿਹਾ ਹੈ। ਮੈਂ ਕਦੇ ਨਹੀਂ ਸੋਚਿਆ ਕਿ ਉਹ ਬੱਚਾ ਕੀ ਸੋਚ ਰਿਹਾ ਹੋਵੇਗਾ। ਅਭਿਨੇਤਾ ਨੂੰ ਆਪਣੇ ਬੇਟੇ ਦੀ ਮੌਤ ਤੋਂ ਸਦਮਾ ਲੱਗਾ। nana ਨੇ ਅੱਗੇ ਦੱਸਿਆ ਕਿ 2.5 ਸਾਲ ਬਾਅਦ ਉਹ ਸਾਨੂੰ ਛੱਡ ਕੇ ਚਲਾ ਗਿਆ। ਕੁਝ ਨਹੀਂ ਕੀਤਾ ਜਾ ਸਕਦਾ, ਕੁਝ ਚੀਜ਼ਾਂ ਪਹਿਲਾਂ ਹੀ ਤੈਅ ਹੁੰਦੀਆਂ ਨੇ। ਇਸ ਤੋਂ ਬਾਅਦ ਮੈਨੂੰ ਝਟਕਾ ਲੱਗਿਆ ਤੇ ਮੈਂ ਸਿਗਰਟਾਂ ਵੱਲ ਆਕਰਸ਼ਿਤ ਹੋਣ ਲੱਗਿਆ। ਮੈਂ ਨਹਾਉਂਦੇ ਸਮੇਂ ਵੀ ਸਿਗਰਟ ਪੀਂਦਾ ਸੀ। ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਮੈਂ ਦਿਨ ਦੇ ਵਿੱਚ 60 ਸਿਗਰਟਸ ਪੀ ਜਾਂਦਾ ਸੀ। ਬਦਬੂ ਕਾਰਨ ਮੇਰੀ ਕਾਰ ਵਿੱਚ ਕੋਈ ਵੀ ਨਹੀਂ ਬੈਠ ਸਕਦਾ ਸੀ। ਹਾਲਾਂਕਿ ਮੈਂ ਕਦੇ ਸ਼ਰਾਬ ਨਹੀਂ ਪੀਤੀ, ਪਰ ਮੈਂ ਬਹੁਤ ਜ਼ਿਆਦਾ ਸਿਗਰਟ ਪੀਣੀ ਸ਼ੁਰੂ ਕਰ ਦਿੱਤੀ। nana ਨੇ ਦੱਸਿਆ ਕਿ ਮੇਰੀ ਭੈਣ ਨੇ ਝਿੜਕ ਕੇ ਮੈਨੂੰ ਸਿਗਰਟ ਛੱਡਣ ਦੇ ਲਈ ਮਜਬੂਰ ਕਰ ਦਿੱਤਾ। ਮੇਰੀ ਭੈਣ ਨੇ ਆਪਣਾ ਬੇਟਾ ਗਵਾ ਦਿੱਤਾ ਸੀ ਅਤੇ ਇੱਕ ਦਿਨ ਉਸਨੇ ਮੈਨੂੰ ਖੰਘਦਾ ਵੇਖਿਆ ਤੇ ਕਿਹਾ, ਮੇਰੇ ਲਈ ਹੋਰ ਕੀ ਦੇਖਣਾ ਬਾਕੀ ਹੈ। ਇਹ ਸੁਣ ਕੇ ਮੈਂ ਉਦਾਸ ਹੋ ਗਿਆ ਤੇ ਮੈਂ ਸਿਗਰਟ ਪੀਣੀ ਛੱਡ ਦਿੱਤੀ। ਸੋ ਅੱਜ nana Patekar ਦਾ ਜਨਮ ਦਿਨ ਹੈ ਤੇ ਉਹਨਾਂ ਦੇ ਚਾਹਣ ਵਾਲੇ ਅੱਜ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦਿਓ ਵਧਾਈਆਂ।